ਉਹ ਕੀ ਕਰੀ ਜਾਨੀ ਐ?
ਕੁਝ ਨਹੀਂ ਜੀ, ਕੱਪੜੇ ਧੋਈ ਜਾਂਦੀ ਆ।
ਰੋਟੀ ਰੂਟੀ ਵੀ ਫੜਾ ਦਿਆ ਕਰ, ਇੱਥੇ ਹੀ ਲੱਗੀ ਰਿਹਾ ਕਰ, ਕਦੇ ਭਾਂਡੇ ਮਾਂਜ ਲੈ, ਕਦੇ ਕੱਪੜੇ ਧੋ ਲੈ।
ਫਿਰ ਕੀ ਕਰਾਂ ਜੀ, ਸਾਰੀ ਦਿਹਾੜੀ ਕੰਮ ਹੀ ਨਹੀਂ ਲੋਟ ਆਉਂਦੇ ਹੈਗੇ।
ਓਏ ਨਾਲੇ ਆਹ ਕੱਪੜੇ ਕੱਲ ਤਾਂ ਪਾਏ ਸੀਗੇ, ਹੁਣ ਫੇਰ ਧੋਈ ਜਾਨੀ ਐ ਤੂੰ, ਰੰਗ ਕੱਢਣਾ ਇਹਨਾਂ ਦਾ?
ਉਹ ਤਾਂ ਜੱਸੀ ਦੀਦੀ ਸੱਟ ਗਏ ਸੀ ਜੀ, ਮੈਂ ਤਾਂ ਧੋਤੇ।
ਤੇ ਕਿਹੜਾ ਲੋਰ ਇਹ? ਤੂੰ ਇਹਦੀਆਂ ਜੇਬਾਂ ਚੈੱਕ ਕਰ, ਇਹ ਚ ਪਰਚੀ ਸੀਗੀ ਹਿਸਾਬ ਵਾਲੀ, ਮੈਂ ਤਾਂ ਲਈ ਵਿੱਚੇ ਧੋਤੀ ਹੋਣੀ ਐ ਤੂੰ।
ਮੈਂ ਤਾਂ ਦੇਖੇ ਨਹੀਂ ਸੀ ਜੀ ਲੋਅਰ।
ਜੇਬ ਖਰੋਲ ਤੂੰ, ਧੋਤੀ ਕਰਤਾ ਉਹੀ ਕੰਮ।
ਹਾਂਜੀ।
ਓਏ ਇੱਕ ਕੰਮ ਕਰਦੀ ਐ ਤੂੰ, ਇੱਕ ਕੰਮ ਕਰਦੀ ਐ। ਪਤਾ ਹੀ ਨਹੀਂ ਸੀਗਾ। ਚੱਲ ਜਾ ਰੋਟੀ ਬਣਾ। ਕਿੱਥੋਂ ਪਈ ਹੈਗੀ ਪੱਲੇ ਇਹ?
ਅੱਜ ਤੇ ਵੀਰੇ ਨਾਲ ਗੱਲ ਕਰਾਂ ਕਿ ਵੀਰੇ ਅੱਜ ਮੈਂ ਕਿਸੇ ਹੋਰ ਪਿੰਡ ਜਾ ਕੇ ਆਉਣੀ ਆ, ਉਹਦਾ ਵਿਚਾਰੀ ਦਾ ਹੱਲ ਕਰਾਂ ਕੋਈ ਉਹਦੇ ਪੇਕੇ ਜਾ ਕੇ। ਵੀਰੇ ਇਹ ਮੇਰੀ ਗੱਲ ਤਾਂ ਸੁਣ ਜਰਾ,
ਹਾਂ ਕਰੋ। ਉਹ ਕੀ ਹੋਇਆ ਜੀ?
ਮੈਂ ਤੈਨੂੰ ਦੱਸਦੀ ਆਂ, ਅੱਜ ਮੈਂ ਇਸ ਪਿੰਡ 'ਚ ਨਹੀਂ ਗੇੜਾ ਦੇਣ ਜਾਂਦੀ। ਉਹ ਢਾਣੀ ਵਾਲੇ ਨੀ, ਉਹਨਾਂ ਦੇ ਮੁੰਡੇ ਦੇ ਦੋ ਵਿਆਹ ਨੇ, ਵੱਡੀ ਬਹੂ ਨੂੰ ਵਿਚਾਰੀ ਨੂੰ ਬੜੇ ਹੀ ਤੰਗ ਕਰਦੇ ਨੇ, ਬੜਾ ਹੀ ਜ਼ੁਲਮ ਕਰਦੇ ਨੇ।
ਸੱਚੀ ਗੱਲ ਆ, ਧੀਆਂ ਨੂੰ ਤਾਂ ਪੇਕਿਆਂ ਦਾ ਚਾਅ ਹੀ ਵੱਖਰਾ ਹੁੰਦਾ। ਭਾਬੀ ਤਾਂ ਹੋ ਖੜੀ ਆ। ਭਾਬੀ, ਵੀਰਪਾਲ,
ਵੀਰਪਾਲ, ਵੀਰਪਾਲ, ਚੰਦਰੀ ਜੁਗੜਿਆਂ ਬਾਅਦ ਮੂੰਹ ਦਿਖਾਇਆ ਹੈ।
ਭਾਬੀ, ਕੀ ਕਰਾਂ, ਤੈਨੂੰ ਤਾਂ ਪਤਾ ਹੀ ਆ ਭਰਜਾਈ, ਮੇਰੇ ਸਾਰੇ ਦੁੱਖਾਂ ਦਾ।
ਚੱਲ ਕੋਈ ਨਾ ਵੀਰਪਾਲ, ਐਵੇਂ ਰੋਇਆ ਨਾ ਕਰ, ਆ ਰੋ ਰੋ ਕੇ ਆਪਦੀਆਂ ਅੱਖਾਂ ਗਾਲ ਲੇਂਗੀ, ਅੰਨੀ ਹੋ ਜਾਏਗੀ ਅੱਖਾਂ ਤੋਂ, ਆ ਕਿਸੇ ਨੇ ਤੈਨੂੰ ਬੈਠੀ ਨੂੰ ਰੋਟੀ ਵੀ ਨਹੀਂ ਦੇਣੀ।
ਇਹ ਤਾਂ ਮੈਨੂੰ ਪਤਾ ਹੀ ਆ ਭਾਬੀ, ਰੋਟੀ ਤਾਂ ਮੈਨੂੰ ਹੁਣ ਨਹੀਂ ਖਾਣੀ ਮਿਲਦੀ, ਨਾਲੇ ਘਰ ਦਾ ਸਾਰਾ ਕੰਮ ਕਰਦੀ ਆਂ। ਮੇਰੀ ਤਾਂ ਕੁੱਤਿਆਂ ਵਾਲੀ ਚੂਲ ਹੋਈ ਪਈ ਆ।
ਲੈ ਮੇਰੀ ਗੱਲ ਸੁਣਦੀ ਐ?
ਹਾਂਜੀ।
ਭੈਣ ਆਈ ਆ ਤੇ ਅੱਜ ਪ੍ਰਸ਼ਾਦ ਬਣਾਵਾਂਗੇ।
ਹਾਂਜੀ ਹਾਂਜੀ, ਪ੍ਰਸਾਦ ਤਾਂ ਬਣਾ ਲਾਂਗੇ, ਅਹ ਉਹ ਜੀ ਖੰਡ ਨਹੀਂ ਹੈਗੀ ਆਪਣੇ। ਖੁਸ਼ੀ ਤਾਂ ਮੈਨੂੰ ਵੀ ਬਥੇਰੀ ਹੈ ਜੀ ਵੀ ਭੈਣ ਆਈ ਹੈ ਰੱਖੜੀ ਬੰਨ੍ਹਣ, ਦੋ ਸਾਲਾਂ ਬਾਅਦ ਆਈ ਹੈ ਜਵਾਕੜੀ। ਦੇਵਾਂਗੇ ਕੀ, ਆਪਣੇ ਤਾਂ ਘਰੇ ਵੀ ਨੀ ਕੁਛ ਹੈਗਾ।